ਇਸ ਹੋਮ ਰੈਮਡੀ ਦੇ ਰਿਜ਼ਲਟ ਮੈਂ ਖੁਦ ਦੇਖੇ ਹਨ। ਮੈਨੂੰ ਲੱਗਾ ਕਿ ਮੈਂ ਤੁਹਾਡੇ ਨਾਲ ਵੀ ਇਹ ਸ਼ੇਅਰ ਕਰਾਂ। ਇਸ ਦੇ ਨਾਲ ਅੱਖਾਂ ਦੀ ਰੌਸ਼ਨੀ ਵੱਧਦੀ ਹੈ। ਇਹ ਬਣਾਉਣਾ ਬਹੁਤ ਹੀ ਆਸਾਨ ਹੈ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣਦਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਚਲੋ ਹੁਣ ਆਪਾਂ ਇਸ ਨੂੰ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੈਸ ਤੇ ਕੜਾਈ ਰੱਖਾਂਗੇ। ਮੈਂ ਇੱਥੇ ਅੱਧੀ ਕੌਲੀ ਬਦਾਮਾਂ ਦੀ ਲਈ ਹੈ। ਇਹਨਾਂ ਨੂੰ ਆਪਾਂ ਪਹਿਲਾਂ ਰੋਸਟ ਕਰ ਲਵਾਂਗੇ। ਰੈਮਡੀ ਬਣਾਉਣ ਵਾਸਤੇ ਜਿਹੜੀਆਂ ਆਪਾਂ ਤਿੰਨ ਚੀਜ਼ਾਂ ਲੈਣੀਆਂ ਹਨ, ਉਹ ਸੇਮ ਕੁਆਂਟੀਟੀ ਦੇ ਵਿੱਚ ਹੀ ਆਪਾਂ ਲੈਣੀਆਂ ਹਨ। ਹੁਣ ਥੋੜਾ ਗਰਮੀ ਸੀ, ਇਸ ਲਈ ਮੈਂ ਬਦਾਮ ਥੋੜੇ ਜਿਹੇ ਘਟਾ ਦਿੱਤੇ। ਬਾਕੀ ਦੋਨੋਂ ਚੀਜ਼ਾਂ ਆਪਾਂ ਸੇਮ ਕੁਆਂਟੀਟੀ ਦੇ ਵਿੱਚ ਲਵਾਂਗੇ। ਬਦਾਮਾਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰ ਲੈਣਾ ਹੈ, ਜਿਸ ਦੇ ਨਾਲ ਇਸ ਦੇ ਵਿੱਚੋਂ ਮੋਇਸਚਰ ਖਤਮ ਹੋ ਜਾਵੇ। ਸਭ ਨੂੰ ਪਤਾ ਹੈ ਕਿ ਬਦਾਮ ਵਿੱਚ ਵਿਟਾਮਿਨ ਏ, ਓਮੇਗਾ ਥ੍ਰੀ ਤੇ ਫੈਟੀ ਐਸਿਡ ਹੁੰਦਾ ਹੈ। ਇਹ ਆਪਣੇ ਬ੍ਰੇਨ ਹੈਲਥ ਤੇ ਅੱਖਾਂ ਦੀ ਰੌਸ਼ਨੀ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦਾ ਹੈ। ਇਹਨਾਂ ਨੂੰ ਆਪਾਂ ਜੇਕਰ ਲਗਾਤਾਰ ਲਵਾਂਗੇ ਤੇ ਇਸ ਦੇ ਨਾਲ ਆਪਣੀ ਬ੍ਰੇਨ ਹੈਲਥ ਵੀ ਇੰਪਰੂਵ ਹੋਵੇਗੀ ਤੇ ਅੱਖਾਂ ਦੀ ਰੌਸ਼ਨੀ ਵੀ ਇੰਪਰੂਵ ਹੋਵੇਗੀ। ਹੁਣ ਇੱਥੇ ਆਪਾਂ ਐਡ ਕਰਾਂਗੇ ਪੰਦਰਾਂ ਤੋਂ ਵੀਹ ਕਾਲੀਆਂ ਮਿਰਚਾਂ। ਇਹ ਪਾਉਣੀਆਂ ਵੀ ਬਹੁਤ ਹੀ ਜ਼ਰੂਰੀ ਹਨ, ਕਿਉਂਕਿ ਇਸ ਦੇ ਵਿੱਚ ਐਂਟੀਆਕਸੀਡੈਂਟ ਪ੍ਰੋਪਰਟੀ ਹੁੰਦੀ ਹੈ, ਜੋ ਕਿ ਆਪਾਂ ਨੂੰ ਛਿੱਕਾਂ ਵਗੈਰਾ ਤੋਂ ਵੀ ਰਾਹਤ ਦਿਵਾਉਂਦੀਆਂ ਹਨ। ਤੁਸੀਂ ਜ਼ਰੂਰ ਇਸ ਨੂੰ ਐਡ ਕਰਿਓ। ਹੁਣ ਆਪਾਂ ਇਹਨਾਂ ਨੂੰ ਵੀ ਥੋੜੇ ਟਾਈਮ ਦੇ ਲਈ ਨਾਲ ਹੀ ਭੁੰਨ ਲਵਾਂਗੇ। ਜਦੋਂ ਆਪਣੇ ਬਦਾਮਾਂ ਦੇ ਵਿੱਚ ਥੋੜੇ ਜਿਹੇ ਕਰੈਕ ਆ ਗਏ ਤੇ ਸਮਝ ਲੈਣਾ ਕਿ ਆਪਣੇ ਬਦਾਮ ਭੁੱਜ ਚੁੱਕੇ ਹਨ ਤੇ ਇਹਨਾਂ ਦਾ ਮੋਇਸਚਰ ਬਿਲਕੁਲ ਖਤਮ ਹੋ ਚੁੱਕਾ ਹੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਬਦਾਮ ਆਪਣੇ ਭੁੱਜ ਚੁੱਕੇ ਹਨ। ਹੁਣ ਆਪਾਂ ਇਹਨਾਂ ਨੂੰ ਇੱਕ ਅਲੱਗ ਪਲੇਟ ਦੇ ਵਿੱਚ ਕੱਢ ਲਵਾਂਗੇ। ਹੁਣ ਆਪਾਂ ਭੁੰਨਾਂਗੇ ਸੌਂਫ। ਸੌਂਫ ਮੈਂ ਇੱਥੇ ਇੱਕ ਕੌਲੀ ਲਈ ਹੈ। ਇਹ ਮੈਂ ਮੋਟੀ ਹਰੀ ਸੌਂਫ ਲਈ ਹੈ। ਇਹ ਇਸ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਇਸ ਨੂੰ ਵੀ ਆਪਾਂ ਓਨੇ ਟਾਈਮ ਦੇ ਲਈ ਭੁੰਨਾਂਗੇ ਜਦੋਂ ਤੱਕ ਇਸ ਦਾ ਮੋਇਸਚਰ ਖਤਮ ਨਹੀਂ ਹੁੰਦਾ। ਸੌਂਫ ਵਿੱਚ ਵਿਟਾਮਿਨ ਏ ਹੁੰਦਾ ਹੈ, ਜੋ ਅੱਖਾਂ ਦੇ ਸੈੱਲ ਰਿਪੇਅਰ ਲਈ ਬਹੁਤ ਹੀ ਵਧੀਆ ਹੁੰਦਾ ਹੈ ਅਤੇ ਇਹ ਸਟ੍ਰੈਸ ਨੂੰ ਵੀ ਘੱਟ ਕਰਦਾ ਹੈ। ਇਹ ਪੇਟ ਲਈ ਵੀ ਬਹੁਤ ਹੀ ਜ਼ਿਆਦਾ ਲਾਭਕਾਰੀ ਹੁੰਦਾ ਹੈ। ਜ਼ਿਆਦਾਤਰ ਅੱਖਾਂ ਦੀ ਰੌਸ਼ਨੀ ਦੀ ਜਿਹੜੀ ਪ੍ਰੋਬਲਮ ਹੈ, ਉਹ ਆਮ ਤੌਰ ਤੇ ਆਪਾਂ ਨੂੰ ਪੇਟ ਤੋਂ ਹੀ ਸਟਾਰਟ ਹੁੰਦੀ ਹੈ। ਜੇਕਰ ਆਪਣਾ ਪੇਟ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ ਤੇ ਉਸ ਦੇ ਨਾਲ ਆਪਾਂ ਨੂੰ ਗੈਸ ਤੇਜ਼ਾਬ ਦੀਆਂ ਪ੍ਰੋਬਲਮਸ ਆਉਂਦੀਆਂ ਹਨ, ਜਿਸ ਦਾ ਅਸਰ ਆਪਣੇ ਬ੍ਰੇਨ ਤੇ ਅੱਖਾਂ ਤੇ ਪੈਂਦਾ ਹੈ। ਇਸ ਲਈ ਇਹ ਬਹੁਤ ਹੀ ਜ਼ਿਆਦਾ ਲਾਭਦਾਇਕ ਹੈ। ਆਪਣੀ ਸੌਂਫ ਵੀ ਰੋਸਟ ਹੋ ਚੁੱਕੀ ਹੈ। ਹੁਣ ਆਪਾਂ ਇਸ ਨੂੰ ਵੀ ਪਲੇਟ ਦੇ ਵਿੱਚ ਕੱਢ ਲਵਾਂਗੇ। ਤੀਸਰਾ ਇਸ ਦੇ ਵਿੱਚ ਇਨਗਰੀਡੀਐਂਟ ਆਪਾਂ ਪਾਵਾਂਗੇ, ਜੋ ਕਿ ਬਹੁਤ ਹੀ ਜ਼ਿਆਦਾ ਇਫੈਕਟਿਵ ਹੈ ਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਹ ਹੈ ਮਿਸ਼ਰੀ। ਇੱਥੇ ਆਪਾਂ ਮਿਸ਼ਰੀ ਲੈਣੀ ਹੈ ਧਾਗੇ ਵਾਲੀ। ਇੱਥੇ ਆਪਾਂ ਕੋਈ ਛੋਟੀ ਮਿਸ਼ਰੀ ਨਹੀਂ ਲੈਣੀ, ਕਿਉਂਕਿ ਉਹ ਮਿਸ਼ਰੀ ਜਿਹੜੀ ਹੈ ਉਹ ਖੰਡ ਤੋਂ ਹੀ ਬਣੀ ਹੁੰਦੀ ਹੈ। ਇਹ ਮਿਸ਼ਰੀ ਜਿਹੜੀ ਹੈ ਇਹ ਬਹੁਤ ਹੀ ਜ਼ਿਆਦਾ ਲਾਭ ਲਾਭਦਾਇਕ ਹੁੰਦੀ ਹੈ, ਪੇਟ ਨੂੰ ਠੰਡਕ ਪਹੁੰਚਾਉਂਦੀ ਹੈ ਤੇ ਇਹ ਸੇਮ ਕੁਆਂਟੀਟੀ ਦੇ ਵਿੱਚ ਆਪਾਂ ਮਿਸ਼ਰੀ ਲੈ ਲੈਣੀ ਹੈ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸੀ ਜਾਰ ਵਿੱਚ ਪਾ ਕੇ ਮਿਕਸ ਕਰਾਂਗੇ। ਸਭ ਤੋਂ ਪਹਿਲਾਂ ਮੈਂ ਇੱਥੇ ਮਿਸ਼ਰੀ ਐਡ ਕਰਾਂਗੀ ਜਾਰ ਦੇ ਵਿੱਚ ਤੇ ਇਸ ਨੂੰ ਮੈਂ ਪਹਿਲਾਂ ਮਿਕਸ ਕਰ ਲਵਾਂਗੀ।
ਜੇਕਰ ਤੁਹਾਡੀ ਥੋੜ੍ਹੀ ਮਿਸ਼ਰੀ ਜ਼ਿਆਦਾ ਮੋਟੀ ਹੋਵੇ ਤਾਂ ਤੁਸੀਂ ਉਸ ਨੂੰ ਪਹਿਲਾਂ ਮਾੜਾ ਜਿਹਾ ਕੁੱਟ ਲਓ ਤੇ ਫਿਰ ਉਸ ਨੂੰ ਮਿਕਸੀ ਜਾਰ ਦੇ ਵਿੱਚ ਪਾਓ, ਨਹੀਂ ਤਾਂ ਮਿਕਸੀ ਜਾਰ ਖਰਾਬ ਹੋਣ ਦਾ ਡਰ ਹੁੰਦਾ ਹੈ। ਹੁਣ ਇੱਥੇ ਤੁਸੀਂ ਦੇਖ ਸਕਦੇ ਹੋ, ਆਪਾਂ ਮਿਸ਼ਰੀ ਜਿਹੜੀ ਹੈ ਮਿਕਸ ਕਰ ਲਈ ਹੈ ਤੇ ਉਸ ਦਾ ਪਾਊਡਰ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਨੂੰ ਆਪਾਂ ਹੁਣ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲਵਾਂਗੇ। ਹੁਣ ਫਿਰ ਇਸੇ ਜਾਰ ਦੇ ਵਿੱਚ ਆਪਾਂ ਪਾਵਾਂਗੇ ਬਦਾਮ ਤੇ ਸੌਂਫ ਤੇ ਨਾਲ ਜਿਹੜੀਆਂ ਕਾਲੀਆਂ ਮਿਰਚਾਂ ਸੀ, ਇਹਨਾਂ ਦਾ ਵੀ ਆਪਾਂ ਪਾਊਡਰ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਮੈਨੂੰ ਤਕਰੀਬਨ ਦੋ ਮਹੀਨੇ ਹੋ ਗਏ ਹਨ ਆਪਣੀ ਬੇਟੀ ਨੂੰ ਦਿੰਦਿਆਂ। ਉਸ ਨੂੰ ਕਾਫੀ ਇੰਪਰੂਵਮੈਂਟ ਲੱਗੀ ਹੈ ਆਪਣੀ ਆਈ ਸਾਈਟ ਦੇ ਵਿੱਚ ਵੀ, ਤੇ ਉਸ ਨੂੰ ਛਿੱਕਾਂ ਵਗੈਰਾ ਦੀ ਪ੍ਰੋਬਲਮ ਵੀ ਥੋੜ੍ਹਾ ਜ਼ਿਆਦਾ ਸੀ ਤੇ ਉਹ ਵੀ ਲੈਂਦੀ ਹੈ ਤੇ ਨਾਲ ਮੈਂ ਵੀ ਲੈਂਦੀ ਹਾਂ, ਕਿਉਂਕਿ ਮੈਨੂੰ ਵੀ ਥੋੜ੍ਹੀਆਂ ਜਿਹੀਆਂ ਛਿੱਕਾਂ ਦੀ ਪ੍ਰੋਬਲਮ ਸੀ। ਜਦੋਂ ਦਾ ਮੈਂ ਇਸ ਨੂੰ ਯੂਜ਼ ਕਰ ਰਹੀ ਹਾਂ, ਮੈਨੂੰ ਕਾਫੀ ਫਰਕ ਲੱਗ ਰਿਹਾ ਹੈ। ਤੁਸੀਂ ਜ਼ਰੂਰ ਇਸ ਨੂੰ ਬਣਾ ਕੇ ਟਰਾਈ ਕਰਿਓ। ਤੁਹਾਨੂੰ ਇਹ ਕਿੱਦਾਂ ਦੀ ਲੱਗੀ, ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਮੈਨੂੰ ਦੱਸਿਓ। ਹੁਣ ਦੇਖੋ, ਆਪਣਾ ਸੌਂਫ ਤੇ ਬਦਾਮਾਂ ਦਾ ਪਾਊਡਰ ਵੀ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਨੂੰ ਵੀ ਆਪਾਂ ਉਸੇ ਬਰਤਨ ਦੇ ਵਿੱਚ ਕੱਢ ਦਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਇਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਬਹੁਤ ਹੀ ਹੈਲਦੀ ਟੇਸਟੀ ਹੋਮ ਰੈਮਡੀ ਬਣ ਕੇ ਤਿਆਰ ਹੋ ਚੁੱਕੀ ਹੈ, ਜੋ ਕਿ ਆਪਣੀ ਆਈਸਾਈਟ ਤੇ ਬ੍ਰੇਨ ਹੈਲਥ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੈ। ਹੁਣ ਮੈਂ ਇਸ ਨੂੰ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਰੱਖ ਲਵਾਂਗੀ। ਮੈਂ ਇੱਥੇ ਥੋੜ੍ਹਾ ਜਿਹਾ ਜ਼ਿਆਦਾ ਬਣਾਈ ਹੈ ਕਿਉਂਕਿ ਮੈਂ ਆਪਣੇ ਦੋਨਾਂ ਬੱਚਿਆਂ ਨੂੰ ਦੇ ਦਿੰਦੀ ਹੁੰਦੀ ਹਾਂ ਤੇ ਨਾਲ ਹੀ ਮੈਂ ਵੀ ਇਸ ਨੂੰ ਯੂਜ਼ ਕਰਦੀ ਹਾਂ। ਤੁਸੀਂ ਇਸ ਨੂੰ ਆਪਣੇ ਹਿਸਾਬ ਦੇ ਨਾਲ ਥੋੜ੍ਹਾ ਵੀ ਬਣਾ ਸਕਦੇ ਹੋ। ਇਸ ਨੂੰ ਆਪਾਂ ਇਸ ਤਰ੍ਹਾਂ ਏਅਰ ਟਾਈਟ ਕੰਟੇਨਰ ਵਿੱਚ ਬੰਦ ਕਰਕੇ ਰੱਖ ਲਵਾਂਗੇ। ਇਸ ਨੂੰ ਫਰਿੱਜ ਵਿੱਚ ਰੱਖਣਾ ਕੋਈ ਜ਼ਰੂਰੀ ਨਹੀਂ ਹੈ, ਇਸ ਨੂੰ ਤੁਸੀਂ ਬਾਹਰ ਵੀ ਰੱਖ ਸਕਦੇ ਹੋ। ਬਾਕੀ ਮੈਂ ਇੱਕ ਹੋਰ ਬੋਤਲ ਦੇ ਵਿੱਚ ਪਾ ਲਵਾਂਗੀ ਤੇ ਇਸ ਨੂੰ ਕਿਸ ਤਰ੍ਹਾਂ ਯੂਜ਼ ਕਰਨਾ ਹੈ, ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਆਪਾਂ ਇੱਕ ਕੱਪ ਗਰਮ ਦੁੱਧ ਦਾ ਲਵਾਂਗੇ ਤੇ ਤੁਸੀਂ ਚਾਹੋ ਤਾਂ ਇਸ ਨੂੰ ਇਸ ਤਰ੍ਹਾਂ ਇੱਕ ਚਮਚ ਸਿੱਧਾ ਖਾ ਸਕਦੇ ਹੋ ਤੇ ਉੱਪਰ ਦੀ ਦੁੱਧ ਪੀ ਸਕਦੇ ਹੋ, ਨਹੀਂ ਤਾਂ ਤੁਸੀਂ ਦੁੱਧ ਦੇ ਵਿੱਚ ਇਸ ਨੂੰ ਇੱਕ ਚਮਚ ਨੂੰ ਪਾ ਕੇ ਮਿਕਸ ਕਰਕੇ ਵੀ ਆਪਣੇ ਬੱਚੇ ਨੂੰ ਦੇ ਸਕਦੇ ਹੋ। ਹੋਪ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।